ਕਿਉਂਕਿ ਅਸੀਂ ਕਿੱਡੇ ਵੀ ਵੱਡੇ ਹੋ ਜਾਈਏ, ਕਿੰਨੇ ਵੀ ਸਿਆਣੇ ਹੋ ਜਾਈਏ, ਜਿਹੜੀਆਂ ਸਾਡੀਆਂ ਪੁਰਾਤਨ ਲਿਖਤਾਂ ਹੈ, ਸਾਡਾ ਇਤਿਹਾਸ ਹੈ, ਸਾਡੀਆਂ ਕਵਿਤਾਵਾਂ, ਸਾਡੇ ਗੀਤ ਹੈ, ਜੇ ਅਸੀਂ ਉਹਨਾਂ ਨੂੰ ਭੁੱਲ ਜਾਂਗੇ ਤੇ ਅਸੀਂ ਕਦੇ ਵੀ ਅੱਗੇ ਨਹੀਂ ਵਧ ਸਕਾਂਗੇ। ਅਸੀਂ ਆਪਣੀ ਬੋਲੀ ਜਿਹੜੀ ਸਾਨੂੰ ਮਾਂ ਸਿਖਾਉਂਦੀ ਹੈ, ਉਸ ਦੇ ਨਾਲ ਜੁੜ ਕੇ ਜਦੋਂ ਲੋਕਾਂ ਦੀ ਸੇਵਾ ਵਿੱਚ ਆਉਣੇ ਆ ਤੇ ਸਾਨੂੰ ਵੱਖਰਾ ਚਾਅ ਹੁੰਦਾ ਹੈ। ਏਤੀ ਮਾਰ ਪਈ ਕੁਰਲਾਣੇ, ਤੈ ਕੀ ਦਰਦ ਨਾ ਆਇਆ। ਇੱਕ ਤੀਰ ਵਾਂਗ ਸ਼ਬਦ ਜਦੋਂ ਛੱਡੇ ਜਾਂਦੇ ਐ, ਉਹ ਲੋਕਾਂ ਦੇ ਕੰਨਾਂ ਵਿੱਚ ਪੈ ਜਾਂਦੇ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਸਿੱਖਣਾ, ਪੜ੍ਹਨਾ, ਵਾਚਣਾ ਹਰ ਇੱਕ ਇਨਸਾਨ ਦਾ ਫਰਜ਼ ਹੈ, ਪਰ ਮੇਰੀ ਇਹ ਗੁਜ਼ਾਰਿਸ਼ ਹੈ, ਪੰਜਾਬ ਆਪਣੇ, ਕਿਸੇ ਦਾ ਨਹੀਂ। ਕੋਈ ਚੰਗੇ ਸ਼ਬਦ ਹੋਣ ਤਾਂ ਭੀੜ ਵੀ ਸੰਗਤ ਬਣ ਜਾਂਦੀ ਹੈ। ਇਹ ਗੱਲ ਬਹੁਤ ਵੱਡੀ ਹੈ। ਜੇ ਆਪਾਂ ਇੱਥੇ ਵੀ ਅੱਜ ਵੀ ਹਜ਼ਾਰਾਂ 'ਚ ਇਕੱਠੇ ਹੋਏ ਆ, ਬੋਲਣ ਵਾਲੇ ਸਤਿਕਾਰਯੋਗ ਸੱਜਣ ਬੋਲਦੇ ਸਨ, ਕੋਈ ਵੀ ਵਿੱਚੋਂ ਕਿਸੇ ਦੀ ਆਸੇ-ਪਾਸੇ ਤੋਂ ਆਵਾਜ਼ ਨਹੀਂ ਆਉਂਦੀ ਸੀ। ਹਰ ਇੱਕ ਬੰਦਾ ਛੋਟੀ-ਛੋਟੀ ਗੱਲ ਤੋਂ ਲੈ ਕੇ ਵੱਡੀ ਗੱਲ ਤੱਕ ਸੁਣਨ ਲਈ ਤਤਪਰ ਸੀ ਵੀ ਕੋਈ ਸ਼ਬਦ ਇਹੋ ਜਿਹਾ ਇਹਨਾਂ ਬੁਲਾਰਿਆਂ ਦਾ ਨਿਕਲ ਨਾ ਜਾਵੇ, ਅਸੀਂ ਸੁਣਨੋਂ ਨਾ ਰਹਿ ਜਾਈਏ। ਪੁਸਤਕ ਮੇਲਾ 10ਵਾਂ, ਸਾਡੇ ਪ੍ਰੋਫੈਸਰ ਗੁਰਸੇਵਕ ਜੀ, ਮੇਰਾ ਛੋਟਾ ਭਰਾ ਹੈ, ਗਵਾਂਢ ਚੋਂ ਹੈ, ਇਹਨੇ ਵੀ ਬਹੁਤ ਸੰਘਰਸ਼ ਕੀਤਾ ਹੈ ਤੇ ਆ ਜਾ ਕੇ ਇੱਥੇ ਇੱਕ ਸਥਾਨ ਬਣਿਆ। ਮੇਰਾ ਗਵਾਂਢੀ ਹੋਣ ਦੇ ਨਾਤੇ ਇਹਨੂੰ ਵੀ ਪਤਾ ਕਿ ਮੈਨੂੰ ਵੀ ਬਹੁਤ ਭੀੜੇ ਰਸਤਿਆਂ ਵਿੱਚ ਦੀ ਲੰਘਣਾ ਪਿਆ ਇੱਥੋਂ ਤੱਕ ਪਹੁੰਚਣ ਤੱਕ। ਸੋ ਅੱਜ ਦਾ ਜਿਹੜਾ ਇਹ ਪੁਸਤਕ ਮੇਲਾ ਹੈ, ਕਿਉਂਕਿ ਅਸੀਂ ਕਿੱਡੇ ਵੀ ਵੱਡੇ ਹੋ ਜਾਈਏ, ਕਿੰਨੇ ਵੀ ਸਿਆਣੇ ਹੋ ਜਾਈਏ, ਜਿਹੜੀਆਂ ਸਾਡੀਆਂ ਪੁਰਾਤਨ ਲਿਖਤਾਂ ਹੈ, ਸਾਡਾ ਇਤਿਹਾਸ ਹੈ, ਸਾਡੀਆਂ ਕਵਿਤਾਵਾਂ, ਸਾਡੇ ਗੀਤ ਹੈ, ਜੇ ਅਸੀਂ ਉਹਨਾਂ ਨੂੰ ਭੁੱਲ ਜਾਂਗੇ ਤੇ ਅਸੀਂ ਕਦੇ ਵੀ ਅੱਗੇ ਨਹੀਂ ਵਧ ਸਕਾਂਗੇ। ਸਮੇਂ ਦਾ ਹਾਣੀ ਹੋਣਾ ਵੀ ਜ਼ਰੂਰੀ ਹੈ, ਪਰ ਅਸੀਂ ਆਪਣੀ ਬੋਲੀ ਜਿਹੜੀ ਸਾਨੂੰ ਮਾਂ ਸਿਖਾਉਂਦੀ ਹੈ, ਉਸ ਦੇ ਨਾਲ ਜੁੜ ਕੇ ਜਦੋਂ ਲੋਕਾਂ ਦੀ ਸੇਵਾ ਵਿੱਚ ਆਉਣੇ ਆ ਤੇ ਸਾਨੂੰ ਵੱਖਰਾ ਚਾਅ ਹੁੰਦਾ ਹੈ। ਕਈ ਵਾਰੀ ਇੱਕ ਮਨ ਵਿੱਚ ਵਹਿਮ ਹੁੰਦਾ ਹੈ ਵੀ ਮੈਂ ਸ਼ਾਇਦ ਉਸ ਯੂਨੀਵਰਸਿਟੀ 'ਚ ਪੜ੍ਹਿਆ ਹੁੰਦਾ, ਕੀ ਹੁੰਦਾ ਜੇ ਮੈਂ ਇੰਨੀ ਅੰਗਰੇਜ਼ੀ ਜਾਣਦਾ, ਮੈਂ ਉਹ ਕੁਛ ਹੁੰਦਾ, ਮੈਂ ਸਾਇੰਸਦਾਨ ਹੁੰਦਾ। ਪਰ ਜਿਨ੍ਹਾਂ ਨੇ ਪੰਜਾਬੀ ਬੋਲੀ ਨੂੰ ਵੀ ਵਾਚਿਆ, ਘੋਖਿਆ, ਜਾਣਿਆ, ਪਛਾਣਿਆ, ਉਹਨਾਂ ਦਾ ਨਾਂ ਵੀ ਦੁਨੀਆ ਦੇ ਗਿਣਵੇਂ ਲੋਕਾਂ ਵਿੱਚ ਹੁੰਦਾ ਹੈ। ਆਪਣੇ ਕੋਲੇ ਬੈਠੇ ਨੇ ਸੁਰਜੀਤ ਪਾਤਰ ਜੀ। ਇਹਨਾਂ ਦੇ ਸ਼ਬਦ ਆ ਜਿਹੜੇ, ਇਹਨਾਂ ਨੇ ਇਹ ਗੱਲ ਤਾਂ ਜ਼ਰੂਰ ਕਹੀ ਹੈ ਕਿ ਮੈਂ 20 ਸਾਲ, ਉਹੀ ਗੱਲ ਮੈਂ ਗੁਰਲਾਲ ਹੋਰਾਂ ਵਾਲੀ ਗੱਲ ਕਰਦਾ ਸੀ ਵੀ ਮੈਂ ਉਹ ਨਹੀਂ ਕਹਿੰਦਾ, ਤੇ ਵੀ ਇਹਨਾਂ ਨੇ ਪਿਛਾਂਹ ਧੱਕੀ ਰੱਖਿਆ ਬੁਢਾਪਾ 20 ਸਾਲ। ਤੇ ਇਹਨਾਂ ਤੋਂ ਇਹਨਾਂ ਦੇ ਸਬਰ ਨੂੰ, ਇਹਨਾਂ ਦੀ ਜੀਵਨ ਸ਼ੈਲੀ ਨੂੰ ਵੀ ਦੇਖਣਾ ਤੇ ਇਧਰਲੇ ਪਾਸੇ ਧਿਆਨ ਕਰਨਾ ਤੇ ਇਹਨਾਂ ਦੇ ਜਿਹੜੇ ਬੋਲ ਹੈ, ਕਿਉਂਕਿ ਜਿਹੜੇ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਅਨੁਯਾਈ ਹੈ, ਉਹਨਾਂ ਨੇ ਵੀ ਕਿਸੇ ਵੇਲੇ ਇਹਨਾਂ ਬੋਲਾਂ ਨਾਲ ਇਹ ਹੁੰਦੇ ਤਸ਼ੱਦਦ ਨੂੰ, ਹੁੰਦੇ ਧੱਕਿਆਂ ਨੂੰ, ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ, ਇੱਕ ਤੀਰ ਵਾਂਗ ਸ਼ਬਦ ਜਦੋਂ ਛੱਡੇ ਜਾਂਦੇ ਐ, ਉਹ ਲੋਕਾਂ ਦੇ ਕੰਨਾਂ ਵਿੱਚ ਪੈ ਜਾਂਦੇ। ਸਮਾਂ ਬਦਲਦਾ ਜਾਂਦਾ ਹੈ। ਕਿਸੇ ਵੇਲੇ ਅਸੀਂ ਵੀ ਐਸੇ ਯੁੱਗ ਵਿੱਚ ਵੀ ਬੜੇ ਔਖੇ ਦਿਨਾਂ ਵਿੱਚ ਆ ਗਏ ਸਾਂ। ਤੇ ਸੁਰਜੀਤ ਪਾਤਰ ਜੀ ਹੋਰਾਂ ਨੇ ਉਦੋਂ ਲਿਖਿਆ ਸੀ, ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਲੋਕਾਂ ਨੂੰ ਸੁਨੇਹਾ ਸੀ ਵੀ ਅਸੀਂ ਕਿੱਧਰ ਨੂੰ ਚੱਲ ਪਏ ਆਂ, ਕੀ ਹੋ ਰਿਹਾ ਹੈ। ਇਹ ਸਾਨੂੰ ਕਿਤਾਬਾਂ ਤੇ ਸਾਨੂੰ ਸਾਹਿਤਕਾਰ ਤੇ ਸਾਡੇ ਇਹ ਲੋਕ ਜਿਹੜੇ ਬੋਲੀ ਦੀ ਸੇਵਾ ਕਰਦੇ, ਉਹ ਦੱਸ ਸਕਦੇ ਆ। ਤੇ ਜਿਹੜਾ ਆਪਣੀ ਬੋਲੀ ਦੀ ਲੀਹ ਤੇ ਚੱਲਦਾ ਹੈ, ਉਸ ਨੂੰ ਸਮਝਦਾ ਹੈ, ਉਹ ਆਪਣੇ ਲੋਕਾਂ ਨਾਲ ਜੁੜਿਆ ਤੇ ਲੋਕਾਂ ਦੀ ਦੁੱਖ ਤਕਲੀਫ ਨੂੰ ਵੀ, ਸਤਿਕਾਰਯੋਗ ਭੈਣ ਭਰਾਵੋ, ਸਮਝਦਾ ਹੈ। ਮੈਨੂੰ ਬਹੁਤ ਖੁਸ਼ੀ ਹੋਈ ਅੱਜ ਇਸ ਮੇਲੇ ਵਿੱਚ ਹਾਜ਼ਰ ਹੋ ਕੇ। ਪਹਿਲਾਂ ਯੂਨੀਵਰਸਿਟੀ ਵੱਲੋਂ ਲੱਗੀ ਪੁਸਤਕਾਂ ਦੀ ਪ੍ਰਦਰਸ਼ਨੀ, ਉਹ ਦੇਖਣ ਦਾ ਸਮਾਂ ਮਿਲਿਆ।
ਔਰ ਬਹੁਤ ਸਾਰੇ ਦੂਰ ਦੁਰਾਡੇ ਤੋਂ ਵੀ ਜੇਹੜੇ ਪਬਲਿਸ਼ਰ ਆਏ ਹੈ, ਬਹੁਤ ਵੱਡੀ ਗੱਲ ਹੈ। ਔਰ ਜਿਵੇਂ ਗੁਰਸੇਵਕ ਹੋਰਾਂ ਨੇ ਕਿਹਾ ਸੀ, ਇੱਕ ਨਿੱਕਾ ਸਕੂਲ ਦਾ ਬੱਚਾ, ਉਹ ਵੀ ਇਸ ਮੇਲੇ ਵਿੱਚ ਸੁਨੇਹਾ ਹੀ ਆ ਗਿਆ ਵੀ ਮੈਂ ਜਿੰਨੀ ਕੁ ਉਹਦੀ ਹੈਸੀਅਤ ਹੋਣੀ ਹੈ, ਕਿਤਾਬਾਂ ਖਰੀਦਣੀਆਂ। ਸਾਡੀ ਥੋੜ੍ਹੀ ਜਿਹੀ ਗੁਰਸੇਵਕ ਦਾ ਤਕੜਾ ਜਿਹੜਾ ਇਸ ਯੂਨੀਵਰਸਿਟੀ 'ਚ ਆ ਗਿਆ, ਬਦਕਿਸਮਤੀ ਹੈ ਵੀਸੀ ਸਾਹਿਬ, ਅਸੀਂ ਬਾਰਡਰ ਤੇ ਬੈਠੇ ਆਂ। ਤੇ ਕਈ ਵਾਰੀ ਦਿਹਾੜੀ ਡੰਗ ਦਾ ਸਮਾਂ ਹੀ ਨਹੀਂ ਹੁੰਦਾ ਵੀ ਉਹ ਬੰਦਾ, ਬੱਚੇ ਵਾਸਤੇ ਬਹੁਤ ਖੁਸ਼ਕਿਸਮਤੀ ਹੈ, ਉਹ ਨੇੜੇ ਦਾ ਸੀ। ਤੇ ਜਦੋਂ ਆਉਂਦਾ ਇੱਥੇ ਕੋਈ ਨਾ ਕੋਈ ਗੱਲ ਜ਼ਰੂਰ ਸਿੱਖ ਕੇ ਜਾਂਦਾ ਹੈ। ਐਡੇ ਐਡੇ ਸਿਆਣੇ ਵਿਦਵਾਨ ਲੋਕ, ਉਹਨਾਂ ਨੂੰ ਮਿਲਣਾ, ਉਹਨਾਂ ਤੋਂ ਚੰਗੀ ਗੱਲ ਸਿੱਖਣੀ, ਸੁਣਨੀ। ਔਰ ਬਾਅਦ ਵਿੱਚ, ਕਿਉਂਕਿ ਜੇ ਕਿਸੇ ਅਸੀਂ ਦੁਕਾਨ ਤੇ ਜਾ ਕੇ ਇੱਕ ਦੋ ਚਾਰ ਕਿਤਾਬਾਂ ਦਾ ਨਾਂ ਲੈ ਕੇ ਪੁੱਛਦੇ ਆਂ, ਕਈ ਵਾਰੀ ਉਹਦੇ ਚੋਂ ਮਿਲ ਜਾਂਦੀਆਂ ਤੇ ਕਈ ਵਾਰੀ ਨਹੀਂ ਮਿਲਦੀਆਂ। ਇਸ ਪ੍ਰਦਰਸ਼ਨੀ ਚੋਂ ਬੰਦਾ ਨਿਗਾਹ ਮਾਰਦਾ ਮਾਰਦਾ ਲੈਣ ਕੋਈ ਹੋਰ ਚੀਜ਼ ਆਇਆ ਹੁੰਦਾ ਤੇ ਹੋਰ ਵੀ ਇੱਥੋਂ ਪ੍ਰਾਪਤ ਕਰਕੇ ਲੈ ਜਾਂਦਾ ਹੈ। ਮੇਰੇ 'ਚ ਇੱਕ ਕਮਜ਼ੋਰੀ ਹੈ ਸਤਿਕਾਰਯੋਗ ਭੈਣ ਭਰਾਓ, ਮੇਰੇ ਪਿਤਾ ਜੀ ਵਿੱਚ ਬਹੁਤ ਖੂਬੀ ਸੀ। ਉਹ ਕਿਤੇ ਵੀ ਜਾਂਦੇ, ਜਿੱਥੇ ਉਹਨਾਂ ਨੂੰ ਕਿਸੇ ਇਹੋ ਜਿਹੀ ਕਿਤਾਬ ਦਾ ਪਤਾ ਲੱਗ ਜਾਂਦਾ ਵੀ ਇੱਥੇ ਪਈ ਹੈ, ਕਈ ਵਾਰੀ ਬੱਸ ਸਟੈਂਡ ਦੇ ਵਿੱਚ ਵੀ, ਜਿਵੇਂ ਬਰਨਾਲਾ, ਸੰਗਰੂਰ, ਲੁਧਿਆਣਾ, ਪਟਿਆਲਾ, ਇੱਥੇ ਵੀ ਬਹੁਤ ਵਧੀਆ। ਤੇ ਉਹ ਇਹ ਵੀ ਦੱਸਦੇ ਸੀ ਕਿ ਕਈ ਵਾਰੀ ਮੇਰੇ ਕੋਲੇ ਪੈਸੇ ਹੀ ਕਿਰਾਏ ਜੋਗੇ ਹੁੰਦੇ ਸੀ, ਉਧਰੋਂ ਕਿਤਾਬ ਪਈ ਹੁੰਦੀ ਸੀ। ਤੇ ਮੈਂ ਫੇਰ ਵੀ ਦੁਕਾਨਦਾਰ ਤੋਂ ਕਿਤਾਬ ਲੈ ਲੈਂਦਾ ਸੀ ਤੇ ਮੈਂ ਬੈਠਾ ਰਹਿੰਦਾ ਸੀ, ਕੋਈ ਸੱਜਣ ਜਾਣ ਪਛਾਣ ਵਾਲਾ ਆਇਆ ਤਾਂ ਉਹਦੇ ਨਾਲ ਬੱਸ ਤੇ ਚੜ੍ਹ ਜਾਵਾਂਗੇ। ਉਹਨਾਂ ਵਿੱਚ ਬਹੁਤ ਵੱਡੀ ਖੂਬੀ ਸੀ। ਤੇ ਜਿਵੇਂ ਗੁਰਸੇਵਕ ਹੋਰਾਂ ਨੇ ਕਿਹਾ ਕਿ ਤਿੰਨ ਗੱਡੀਆਂ 'ਚ ਸਾਨੂੰ ਉਹਨਾਂ ਦੀਆਂ ਕਿਤਾਬਾਂ ਘਰ ਲੈ ਕੇ ਜਾਣੀਆਂ ਪਈਆਂ। ਬਹੁਤ ਪਿਆਰ ਸੀ ਉਹਨਾਂ ਦਾ ਸਾਹਿਤ ਨਾਲ। ਔਰ ਇੱਕ ਕੋਈ ਕਿਸ ਤਰ੍ਹਾਂ ਦਾ ਇਨਸਾਨ ਹੁੰਦਾ ਤੇ ਕਿਸ ਤਰ੍ਹਾਂ ਪੇਸ਼ ਕੀਤਾ ਜਾਂਦਾ ਹੈ, ਪਰ ਉਹਨਾਂ ਨੂੰ ਵੇਖ ਕੇ ਮੈਨੂੰ ਵੀ ਲੱਗਦਾ ਹੁੰਦਾ ਵੀ ਉਹਨਾਂ ਵਿੱਚ ਕੀ ਕੁਝ ਸੀ, ਕੀ ਕੁਝ ਗੁਣ ਸਨ। ਔਰ ਬੜੀ ਛੋਟੀ ਉਮਰ ਉਹਨਾਂ ਨੂੰ ਮਿਲੀ, 53 ਕੁ ਸਾਲ ਤੋਂ, 53 ਕੁ ਸਾਲਾਂ ਦੇ ਜਦੋਂ ਹੋਏ ਸਨ, ਇਸ ਸੰਸਾਰ ਤੋਂ ਚਲੇ ਗਏ। ਬਹੁਤ ਕੁਝ ਪੜ੍ਹਿਆ, ਬਹੁਤ ਕੁਝ ਸਿੱਖਿਆ, ਬਹੁਤ ਕੁਝ ਲੋਕਾਂ ਨੂੰ ਦੱਸਿਆ, ਬੜਾ ਨਾਮਨਾ ਖੱਟਿਆ। ਤੋ ਇਸੇ ਦੇ ਕਾਰਨ ਸੀ ਕਿ ਉਹਨਾਂ ਨੇ ਕਿਤਾਬ ਨਾਲ ਹੀ ਦੋਸਤੀ ਰੱਖੀ ਸੀ। ਔਰ ਸਾਰਿਆਂ ਨਾਲੋਂ ਵੱਡੀ ਗੱਲ ਸੀ ਕਿ ਜਿੱਥੇ ਸਿੱਖ ਧਰਮ ਦੀਆਂ ਬਹੁਤ ਸਾਰੀਆਂ ਕਿਤਾਬਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਅੰਗਰੇਜ਼ੀ 'ਚ ਛਪਿਆ ਵੀ, ਭਾਈ ਕਾਹਨ ਸਿੰਘ ਨਾਭਾ ਦਾ ਵੱਡਾ ਗ੍ਰੰਥ, ਤੇ ਬਹੁਤ ਸਾਰੀਆਂ ਅੰਗਰੇਜ਼ੀ ਦੀਆਂ ਬਹੁਤ ਸਾਰੀਆਂ ਆਪਣੇ ਧਰਮਾਂ ਤੋਂ ਵੱਖਰੀਆਂ, ਉਹ ਉਰਦੂ ਵੀ ਜਾਣਦੇ ਸਨ ਔਰ ਜਿਹੜੀਆਂ ਲੈਨਿਨਵਾਦ ਤੇ ਸਟਾਲਿਨ ਦੀਆਂ ਵੀ ਉਹ ਪੜ੍ਹਦੇ ਰਹੇ ਬਰਾਬਰਤਾ ਦੇ ਨਾਲ। ਜਦੋਂ ਮੈਂ ਪ੍ਰਾਇਮਰੀ ਸਕੂਲ ਵਿੱਚ ਪੜ੍ਹਦਾ ਸੀ ਤੇ ਡਾਕ ਸਕੂਲ ਵਿੱਚ ਆਇਆ ਕਰਦੀ ਸੀ, ਉੱਥੋਂ ਮਾਸਟਰ ਵੰਡ ਦਿੰਦੇ ਸਨ, ਉੱਥੇ ਡਾਕੀਆ ਜਿਹੜਾ ਡਾਕ ਦੇ ਕੇ ਜਾਂਦਾ ਸੀ। ਤੇ ਸਾਡੇ ਇੱਕ ਗੁਰਮਤਿ ਪ੍ਰਕਾਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਰਸਾਲਾ ਸੀ, ਉਹ ਆਉਂਦਾ ਸੀ। ਉਹਦੇ ਨਾਲ ਹੀ ਇੱਕ ਸੋਵੀਅਤ ਦਰਪਣ ਹੁੰਦਾ ਸੀ, ਜਿਹੜਾ ਪੁਰਾਣਿਆਂ ਨੇ ਵੇਖਿਆ ਪੜ੍ਹਿਆ ਹੋਣਾ, ਉਹ ਵੀ ਆਉਂਦਾ ਸੀ। ਤੇ ਮੋਗੇ ਤੋਂ ਸਾਡੇ ਮਾਸਟਰ ਜੀ ਸੀ, ਗਿਆਨੀ ਸ਼ਾਇਦ ਬਲਵੀਰ ਸਿੰਘ ਜੀ ਉਹਨਾਂ ਦਾ ਨਾਂ ਸੀ। ਉਹ ਪਹਿਲਾਂ ਜਦੋਂ ਬਹੁਤ ਸਾਰੀਆਂ ਹੋਰ ਵੀ ਕਿਤਾਬਾਂ, ਮੈਗਜ਼ੀਨ ਆਉਂਦੇ, ਮੇਰਾ ਖਿਆਲ ਉਦੋਂ ਤਾਂ ਅਖਬਾਰ ਵੀ ਇਹਦੇ ਰਾਹੀਂ ਆਉਂਦੇ ਹੁੰਦੇ ਸਨ, ਤੇ ਉਹ ਪੜ੍ਹ ਲੈਂਦੇ ਸੀ ਖੋਲ੍ਹ ਕੇ ਜੇ ਇਹੋ ਜਿਹੀਆਂ ਗੱਲ ਹੁੰਦੀਆਂ। ਤੇ ਮੈਨੂੰ ਕਹਿੰਦੇ ਵੀ ਗੁਰਮੀਤ, ਤੇਰੇ ਬਾਪ ਦਾ ਸਾਨੂੰ ਨਹੀਂ ਪਤਾ ਲੱਗਿਆ ਯਾਰ। ਮੈਂ ਕਿਹਾ ਜੀ ਕਿਵੇਂ? ਉਹ ਤਾਂ ਵਿੱਚੇ ਸ਼੍ਰੋਮਣੀ ਕਮੇਟੀ ਗੁਰਮਤਿ ਦੀਆਂ ਕਿਤਾਬਾਂ ਵਿੱਚੇ ਕਾਮਰੇਡਾਂ ਦੀਆਂ, ਮੈਨੂੰ ਪਤਾ ਹੀ ਨਹੀਂ ਲੱਗ ਸਕਿਆ ਵੀ ਉਹ ਕਿਸ ਤਰ੍ਹਾਂ ਦਾ ਇਨਸਾਨ ਹੈ। ਸੋ ਸਿੱਖਣਾ, ਪੜ੍ਹਨਾ, ਵਾਚਣਾ ਹਰ ਇੱਕ ਇਨਸਾਨ ਦਾ ਫਰਜ਼ ਹੈ। ਔਰ ਜੇ ਅਸੀਂ ਉਧਰਲੇ ਪਾਸੇ ਆ ਜਾਈਏ ਤੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ, ਦੰਗੇ, ਲੜਾਈ ਝਗੜੇ, ਜਿਹੜੀਆਂ ਵੱਡੀਆਂ ਮੇਰਾ ਹੈ, ਉਹ ਸ਼ਾਇਦ ਇਸ ਸ਼ਬਦ ਦੇ ਸਬਰ ਵਿੱਚ ਬਹੁਤ ਕੁਝ ਆ ਜਾਂਦਾ ਹੈ। ਬੰਦਾ ਜ਼ਿੰਦਗੀ ਨੂੰ ਅਸਲ ਵਿੱਚ ਪਾ ਲੈਂਦਾ ਹੈ ਵੀ ਇੱਥੇ ਆਹ ਕੁਛ ਆ ਨਹੀਂ। ਬਹੁਤ ਵੱਡੇ ਕਾਰੋਬਾਰ ਹੈ, ਜਿਸ ਫੀਲਡ ਵਿੱਚ ਮੈਂ ਆ ਤੇ ਉਹਨੂੰ ਕੋਈ ਬਾਹਲਾ ਚੰਗਾ ਨਹੀਂ ਸਮਝਦੇ। ਚਾਹੇ ਮੈਂ ਸਤਿਕਾਰਯੋਗ ਭੈਣ ਭਰਾਓ ਵਜ਼ੀਰ ਹਾਂ, ਪਰ ਸ਼ੱਕ ਹਰੇਕ ਹੀ ਕਰਦਾ ਰਹਿੰਦਾ ਵੀ ਯਾਰ ਇਹ ਤਾਂ ਉਹ ਸਿਆਸੀ ਬੰਦੇ ਐ। ਅਸੀਂ ਆਪਣੇ ਪ੍ਰੋਫੈਸ਼ਨ ਨੂੰ ਇੰਨਾ ਸਵਾਰ ਨਾ ਸਕੇ। ਸਾਡੇ ਪਹਿਲੇ ਲੋਕ ਪਤਾ ਨਹੀਂ ਕਿਉਂ, ਤੁਹਾਡੇ ਚੋਂ ਹੀ ਅਸੀਂ ਆਪਣਾ ਕਰਤੱਵ ਨੂੰ ਸਵਾਰੀਏ। ਤੁਹਾਡੇ ਬਹੁਤ ਵੱਡੀ ਕਿਰਪਾ ਨਾਲ ਪੰਜਾਬ ਦੀ ਸੇਵਾ ਕਰਨ ਦਾ ਸਮਾਂ ਵੀ ਮਿਲਿਆ ਹੈ। ਤੇ ਜੇ ਮੇਰੇ 'ਚ ਇੰਨੀ ਕੁ ਇਨਸਾਨੀਅਤ ਹੋਵੇ, ਮੈਂ ਚੰਗਾ ਕੰਮ ਨਹੀਂ ਕਰ ਸਕਦਾ ਤੇ ਮੈਂ ਮਾੜਾ ਵੀ ਨਾ ਕਰਾਂ। ਤੇ ਹੋ ਸਕਦਾ ਹੈ ਇੱਕਾ ਦੁੱਕਾ ਚਾਰ ਜਿਹੜੇ ਸਿਆਸਤਦਾਨ ਹੈ, ਉਹਨਾਂ ਨੂੰ ਲੋਕ ਚੰਗਾ ਵੀ ਸਮਝਦੇ ਪਿਛਲਿਆਂ ਚੋਂ ਵੀ, ਪਰ ਕਲੰਕ ਸਾਡੇ ਤੇ ਵੱਡਾ ਲੱਗਿਆ ਹੋਇਆ ਹੈ, ਇਹਨੂੰ ਧੋਣਾ ਵੀ ਬੜਾ ਔਖਾ ਹੈ।
ਧੋ ਵੀ ਤੇ ਸਾਫ਼ ਵੀ ਇਹ ਜਨਤਾ ਕਰ ਸਕਦੀ ਹੈ। ਜੇ ਤੁਹਾਨੂੰ ਵਿਸ਼ਵਾਸ ਬੱਝਿਆ ਰਵੇ ਤਾਂ ਤੁਸੀਂ ਸੇਵਾ ਦਾ ਸਮਾਂ ਦੇ ਸਕਦੇ ਹੋ। ਤੇ ਜੇ ਤੁਸੀਂ ਇਸ ਗੱਲ ਨੂੰ ਸਮਝੋ ਵੀ ਸਾਡੇ ਕੰਮ ਦਾ ਨਹੀਂ, ਤਾਂ ਉਸ ਨੂੰ ਪਾਸੇ ਵੀ ਕਰ ਸਕਦੇ ਹੋ। ਮੈਂ ਤਾਂ, ਤੁਸੀਂ ਬਹੁਤ ਪੜ੍ਹੇ ਲਿਖੇ ਤੇ ਐਡੇ ਸਿਆਣੇ, ਸੁਲਝੇ, ਸੂਝਵਾਨ ਲੋਕ ਬੈਠੇ ਹੋ। ਮੈਂ ਤੁਹਾਡੇ ਹਾਣ ਦਾ ਨਹੀਂ, ਤੁਹਾਡਾ ਬਰਾਬਰ ਤਾਂ ਨਹੀਂ ਮੇਰੀ, ਪਰ ਮੇਰੀ ਇਹ ਗੁਜ਼ਾਰਿਸ਼ ਹੈ, ਪੰਜਾਬ ਆਪਣਾ, ਕਿਸੇ ਦਾ ਨਹੀਂ। ਇਹ ਬੰਦੇ ਸਮਝਦੇ ਆ ਨਾ ਵੀ ਮੇਰਾ ਕੰਮ ਤਾਂ ਇੰਨਾ ਕੁ ਹੈ। ਨਹੀਂ, ਥੋੜ੍ਹਾ ਥੋੜ੍ਹਾ ਸਾਰਿਆਂ ਦਾ ਹੈ। ਅਸੀਂ ਰਲ ਮਿਲ ਕੇ ਕੰਮ ਕਰਨਾ ਚਾਹੀਦਾ ਹੈ। ਪੰਜਾਬ ਸਾਡਾ ਆਪਣਾ ਹੈ, ਇਹਨੂੰ ਸੰਭਾਲ ਕੇ ਰੱਖੀਏ। ਤੇ ਜਿਵੇਂ ਕਰਮਜੀਤ ਅਨਮੋਲ ਹੋਰਾਂ ਨੇ ਗੀਤ ਗਾਇਆ ਸੀ, ਤੇ ਹਰ ਇੱਕ ਧੀ ਨੂੰ ਆਪਣਾ ਬਾਪ ਰਾਜਾ ਲੱਗਦਾ ਹੁੰਦਾ ਹੈ ਤੇ ਮਾਂ ਰਾਣੀ ਲੱਗਦੀ ਹੈ। ਤੇ ਸਾਡੀ ਬੋਲੀ ਹੈ ਜਿਹੜੀ, ਇਹ ਸਾਡੀ ਰਾਣੀ ਮਾਂ ਹੈ। ਇਸ ਮੁਤਾਬਕ ਅਸੀਂ ਆਪਣੇ ਪੰਜਾਬ ਨੂੰ ਸੰਭਾਲ ਕੇ ਰੱਖੀਏ। ਲੋਕਾਂ ਦੇ ਵਿੱਚ ਬਹੁਤ ਵੱਡਾ ਨਾਂ ਹੈ, ਬਹੁਤ ਵੱਡੀ ਚਰਚਾ ਹੈ, ਉਹਨੂੰ ਇਸੇ ਤਰ੍ਹਾਂ ਕਾਇਮ ਰੱਖਣਾ ਇੱਕ ਇੱਕ ਪੰਜਾਬੀ ਦਾ, ਖਾਸ ਕਰਕੇ ਤੁਹਾਡਾ, ਪੜ੍ਹੇ ਲਿਖੇ ਲੋਕਾਂ ਦਾ, ਬਹੁਤ ਤੁਸੀਂ ਲੋਕਾਂ ਲਈ ਪ੍ਰੇਰਨਾ ਔਰ ਸੇਧ ਦੇਣੀ ਹੈ। ਇਹਦੇ ਵਿੱਚ ਜ਼ਰੂਰ ਦੇਸ਼ ਭਗਤੀ ਹੋਣੀ ਚਾਹੀਦੀ ਹੈ, ਪੰਜਾਬੀਅਤ ਹੋਣੀ ਚਾਹੀਦੀ ਹੈ, ਇਮਾਨਦਾਰੀ ਹੋਣੀ ਚਾਹੀਦੀ ਹੈ, ਦਿਆਨਤਦਾਰੀ ਹੋਣੀ ਚਾਹੀਦੀ ਹੈ, ਤਾਂ ਹੀ ਅਸੀਂ ਇਸ ਆਪਣੇ ਪੰਜਾਬ ਨੂੰ ਖੂਬਸੂਰਤ ਬਣਾ ਸਕਾਂਗੇ। ਮੈਨੂੰ ਯਾਦ ਕੀਤਾ ਗਿਆ ਸੀ, ਸੂਬਾ ਹੈ, ਇਹ ਖੇਤੀ ਦੇ ਨਾਲ ਹੀ ਚੱਲਦਾ। ਜਿੱਥੇ ਖੇਤੀ ਨਾ ਹੋਵੇ ਤਾਂ ਸ਼ਾਇਦ ਆਪਾਂ ਵੀ ਨਾ ਹੋਈਏ। ਤੇ ਚੇਅਰਾਂ ਵੱਖੋ ਵੱਖਰੇ ਨਾਵਾਂ ਤੇ ਰੱਖੀਆਂ ਜਾਂਦੀਆਂ, ਚਲੋ ਉਹ ਵੀ ਵੱਖਰੀ ਗੱਲ ਹੈ, ਪਰ ਮੈਂ ਜਿਵੇਂ ਇਹਨਾਂ ਨੇ ਕਿਹਾ, ਸੁਝਾਅ ਦਿੱਤਾ, ਮੈਂ ਉਹਦੇ ਵਿੱਚ ਜ਼ਰੂਰ ਆਪਣਾ ਧਿਆਨ ਲਾ ਕੇ ਵੀ ਕਿਸਾਨ ਚੇਅਰ ਸਥਾਪਿਤ ਕੀਤੀ ਜਾਵੇ, ਜਿਹਦੇ 'ਚ ਕਿੰਨੇ ਕੋਈ ਮੋਰਚੇ ਲੱਗ ਜਾਂਦੇ ਆ, ਕਿੰਨੀਆਂ ਅਸੀਂ ਹੋਰ ਬਹੁਤ ਵੱਡੀਆਂ ਪ੍ਰਾਪਤੀਆਂ ਕਰਦੇ ਹਾਂ, ਤੇ ਸਾਡੀ ਉਹਦੇ 'ਚ ਵਿਚਾਰ ਵਟਾਂਦਰਾ ਸਭ ਕੁਝ ਵੀ ਵਿਸ਼ਲੇਸ਼ਣ ਹੁੰਦੇ ਰਹਿਣਗੇ। ਸੋ ਮੇਰੇ ਤੇ ਅੱਜ ਧਿਆਨ ਵਿੱਚ ਲਿਆਂਦੀ ਹੈ, ਮੈਂ ਇਹਨੂੰ ਕੋਸ਼ਿਸ਼ ਕਰੂੰਗਾ ਕਿ ਜਲਦੀ ਇਹਨੂੰ ਪੂਰਾ ਕਰ ਸਕੀਏ। ਉਹਦੇ ਵਾਸਤੇ ਕਾਫੀ ਕੁਝ ਕਰਨਾ, ਉਹ ਜਿਹੜਾ ਮੇਰਾ ਫਰਜ਼ ਹੈ, ਮੈਂ ਉਹਨੂੰ ਨਿਭਾਊਂਗਾ। ਤੇ ਅੱਜ ਮੈਂ 3 ਲੱਖ ਰੁਪਈਆ ਇਸ ਯੂਨੀਵਰਸਿਟੀ ਨੂੰ ਆਪਣੇ ਅਖਤਿਆਰੀ ਕੋਟੇ ਵਿੱਚੋਂ ਗਵਰਨਮੈਂਟ ਵੱਲੋਂ ਦੇਣਾ, ਔਰ ਮੇਰੀ ਛੋਟੀ ਜਿਹੀ ਸੇਵਾ ਹੈ। ਜੇ ਦੂਸਰੀ ਗੱਲ ਮੈਂ ਕਰ ਸਕਿਆ, ਕਰਵਾ ਸਕਿਆ, ਤਾਂ ਮੈਨੂੰ ਬਹੁਤ ਵੱਡੀ ਖੁਸ਼ੀ ਹੋਊਗੀ। ਤੁਸੀਂ ਸਾਰੇ ਬਹੁਤ ਹੀ ਸਤਿਕਾਰਯੋਗ ਹੋ, ਬਹੁਤ ਸਾਰਾ ਲੰਮਾ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।